ਦੋਸਤੋ, ਅੱਜ ਦੀ ਇਹ ਵੀਡੀਓ ਮੈਂ ਉਹਨਾਂ ਲੋਕਾਂ ਵਾਸਤੇ ਲੈ ਕੇ ਆਇਆ ਜੋ ਲੋਕ ਆਪਣਾ E-commerce business ਸ਼ੁਰੂ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਇਸ ਬਿਜ਼ਨਸ ਬਾਰੇ ਕੋਈ ਵੀ ਨੌਲੇਜ ਨਹੀਂ ਹੈ, ਕੋਈ ਵੀ ਇਸ ਦੀ ਡਿਟੇਲ ਦੇ ਵਿੱਚ ਜਾਣਕਾਰੀ ਨਹੀਂ ਹੈਗੀ। ਇਸ ਵੀਡੀਓ ਦੇ ਵਿੱਚ E-commerce ਨਾਲ ਰਿਲੇਟਡ ਮੈਂ ਹਰ ਇੱਕ ਜਾਣਕਾਰੀ ਤੁਹਾਨੂੰ ਦਊਂਗਾ। ਤੁਸੀਂ ਉਹ ਜਾਣਕਾਰੀ ਨੂੰ ਡਿਟੇਲ ਦੇ ਵਿੱਚ ਸੁਣ ਕੇ, ਲਿਖ ਕੇ, ਸਮਝ ਕੇ ਫਿਰ ਤੁਸੀਂ ਇਸ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਬਹੁਤ ਸਾਰੇ ਅਜਿਹੇ ਲੋਕ ਨੇ ਜੋ ਬਿਜ਼ਨਸ ਨੂੰ ਆਫਲਾਈਨ ਤਾਂ ਬਹੁਤ ਵਧੀਆ ਚਲਾ ਰਹੇ ਨੇ, ਪਰ ਇਹਦੇ ਨਾਲ ਨਾਲ ਕੁਝ ਅਜਿਹੇ ਲੋਕ ਨੇ ਜੋ ਆਨਲਾਈਨ ਐਪਸ ਦੇ ਥਰੂ ਵੀ ਬਿਜ਼ਨਸ ਕਰ ਰਹੇ ਨੇ। ਪਰ ਸ਼ਾਪਿੰਗ ਕਰਨ ਵਾਲੇ ਲੋਕ ਇਕੱਲੇ-ਇਕੱਲੇ ਸ਼ਾਪ ਦਾ ਨਾਂ ਜਾਂ ਫਿਰ ਕਿਸੇ ਪ੍ਰੋਡਕਟ ਦਾ ਨਾਮ ਸਰਚ ਨਹੀਂ ਕਰਦੇ। ਉਹ ਡਾਇਰੈਕਟਲੀ ਇੱਕ E-commerce website ਤੇ ਜਾ ਕੇ ਉੱਥੋਂ ਡਾਇਰੈਕਟਲੀ ਆਪਣੀ ਮਨਪਸੰਦੀਦਾ ਜਿਹੜਾ ਪ੍ਰੋਡਕਟ ਹੈ ਉਸ ਨੂੰ ਪਰਚੇਜ਼ ਕਰਨ ਦੇ ਲਈ ਉਸ ਨੂੰ ਸਰਚ ਕਰਦੇ ਨੇ ਔਰ ਫਿਰ ਡਿਫਰੈਂਟ ਡਿਫਰੈਂਟ ਜਦੋਂ ਪ੍ਰਾਈਜ਼ਸ ਆਉਂਦੇ ਨੇ, ਫਿਰ ਕੰਪੇਅਰ ਕਰਕੇ ਲੋਕ ਉਸ ਪ੍ਰੋਡਕਟ ਨੂੰ ਖਰੀਦਦੇ ਨੇ। ਜਿਵੇਂ ਕਿ E-commerce websites ਆਈਆਂ ਨੇ, ਜਿਵੇਂ ਕਿ ਫਲਿੱਪਕਾਰਟ ਹੋ ਗਈ, Amazon ਹੋ ਗਈ, ਲੋਕਾਂ ਨੇ ਆਪਣੀ ਆਨਲਾਈਨ ਸਾਈਟ ਛੱਡ ਕੇ ਇਹਨਾਂ ਦੇ ਨਾਲ ਵੀ ਟਾਈ ਅਪ ਕਰਨਾ ਸ਼ੁਰੂ ਕਰ ਦਿੱਤਾ ਔਰ ਪ੍ਰੋਡਕਟ ਦੀ ਸੇਲ ਇਹਨਾਂ ਸਾਈਟਾਂ ਤੇ ਜ਼ਿਆਦਾ ਹੁੰਦੀ ਹੈ। ਪਰ ਹਾਲੇ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਅੱਜ ਤੱਕ E-commerce websites ਦੇ ਨਾਲ ਜੁੜੇ ਨਹੀਂ। ਸ਼ਾਇਦ ਉਹ ਕਿਸੇ ਪਾਲਿਸੀ ਤੋਂ ਝਿਜਕਦੇ ਨੇ ਜਾਂ ਪਾਲਿਸੀ ਦੀ ਉਹਨਾਂ ਨੂੰ ਡਿਟੇਲ ਦੇ ਵਿੱਚ ਜਾਣਕਾਰੀ ਨਹੀਂ ਹੈਗੀ। ਪਰ ਅੱਜ ਦੀ ਇਹ ਵੀਡੀਓ ਦੇ ਵਿੱਚ ਮੈਂ ਇਹ ਜਾਣਕਾਰੀ ਤੁਹਾਨੂੰ ਡਿਟੇਲ 'ਚ ਦਊਂਗਾ ਤਾਂ ਕਿ ਤੁਸੀਂ ਇਹਨਾਂ ਵੈਬਸਾਈਟ ਦੇ ਉੱਪਰ ਜੁੜ ਕੇ ਤੁਸੀਂ ਆਪਣਾ E-commerce business ਨੂੰ ਐਕਸਪੈਂਡ ਕਰ ਪਾਓ ਔਰ ਇਹਦੇ ਨਾਲ ਨਾਲ ਤੁਸੀਂ ਇਸ ਚੀਜ਼ ਦਾ ਫਾਇਦਾ ਲੈ ਕੇ ਆਪਣੇ ਬਿਜ਼ਨਸ ਨੂੰ ਵੱਡੇ ਲੈਵਲ ਤੇ ਲੈ ਕੇ ਜਾ ਸਕੋ। E-commerce business ਸਟਾਰਟ ਕਰਨ ਦੇ ਲਈ ਤੁਹਾਨੂੰ ਕੁਝ ਕੁ ਸਟੈਪ ਫੋਲੋ ਕਰਨੇ ਪੈਣਗੇ, ਜਿਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਤੇ ਪਹਿਲਾ ਹਿੱਸਾ ਆਉਂਦਾ ਹੈ ਡਾਕੂਮੈਂਟੇਸ਼ਨ ਦਾ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਕੋਈ ਵੀ ਬਿਜ਼ਨਸ ਸਟਾਰਟ ਕਰਨਾ ਹੋਏ, ਉਹਦੇ ਲਈ ਤੁਹਾਨੂੰ ਡਾਕੂਮੈਂਟੇਸ਼ਨ ਕਰਨੀ ਪੈਂਦੀ ਹੈ। ਇਸੇ ਤਰੀਕੇ ਦੇ ਨਾਲ E-commerce business ਦੇ ਵਿੱਚ ਵੀ ਤੁਹਾਨੂੰ ਡਾਕੂਮੈਂਟੇਸ਼ਨ ਕਰਨੀ ਪਏਗੀ ਔਰ ਉਹਦੇ ਵਿੱਚ ਜਿਹੜੇ ਮੁੱਢਲੇ ਡਾਕੂਮੈਂਟਸ ਨੇ ਉਹ ਤੁਹਾਡੇ ਜਿਵੇਂ ਕਿ ਆਧਾਰ ਕਾਰਡ ਹੋ ਗਿਆ, GST certificate ਹੋ ਗਿਆ, ਜਿਵੇਂ ਤੁਹਾਡਾ ਸ਼ਾਪ ਦਾ ਇੱਕ ਸਰਟੀਫਿਕੇਟ ਬਣਦਾ ਉਹ ਹੋ ਗਿਆ, ਐਵੇਂ ਦੇ ਡਾਕੂਮੈਂਟ ਤੁਹਾਨੂੰ ਇਹਦੇ ਵਿੱਚ ਲਗਾਉਣੇ ਪੈਣਗੇ। PAN card, Aadhaar card, GST certificate, email, mobile number, trademark ਜਾਂ ਫਿਰ ਬੋਰਡ ਆਫ ਆਥੋਰਾਈਜੇਸ਼ਨ ਅਤੇ ਕਰੰਟ ਅਕਾਊਂਟ। ਦੋਸਤੋ, ਜਿਹੜੇ ਮੈਂ ਹੁਣ ਤੁਹਾਡੇ ਨਾਲ ਡਾਕੂਮੈਂਟਸ ਬੋਲੇ ਨੇ, ਮੈਨੂੰ ਲੱਗਦਾ ਕਿ ਇਹ ਮੋਸਟਲੀ ਡਾਕੂਮੈਂਟ ਤੁਹਾਡੇ ਕੋਲ ਹੋਣਗੇ, ਪਰ ਜੇ ਤੁਹਾਡੇ ਕੋਲ ਇਹਨਾਂ ਡਾਕੂਮੈਂਟਸ ਦੇ ਵਿੱਚ ਕੁਝ ਮਿਸਿੰਗ ਹੈ ਤਾਂ ਤੁਸੀਂ ਉਹਨੂੰ ਜ਼ਰੂਰ ਬਣਾ ਲਓ ਔਰ ਇਹ ਬੜੇ ਈਜ਼ੀਲੀ ਬਣਨ ਵਾਲੇ ਡਾਕੂਮੈਂਟਸ ਨੇ, ਤੁਹਾਨੂੰ ਹਾਰਡਲੀ 5 ਜਾਂ 10 ਦਿਨਾਂ ਦੇ ਵਿੱਚ ਇਹ ਮਿਲ ਜਾਣਗੇ। ਜਿਵੇਂ ਕਿ ਤੁਸੀਂ GST number ਲੈਣਾ ਹੈ, ਇੱਕ CA report ਬਣਾਉਣੀ ਹੈ, ਇਹ ਵੀ ਤੁਹਾਨੂੰ ਆਰਾਮ ਦੇ ਨਾਲ ਗਵਰਨਮੈਂਟ ਪੋਰਟਲ ਤੇ ਮਿਲ ਜਾਣਗੇ ਕਿਵੇਂ ਤੁਸੀਂ ਇਸ ਤੇ ਰਜਿਸਟਰ ਕਰਨਾ ਹੈ। ਜੇਕਰ ਤੁਹਾਡੀ ਸੇਲ 20 ਲੱਖ ਤੋਂ ਕ੍ਰਾਸ ਕਰਦੀ ਹੈ ਤਾਂ ਤੁਸੀਂ GST ਭਰਨਾ ਹੈ, ਉਸ ਤੋਂ ਬਿਨਾਂ ਤੁਹਾਨੂੰ GST ਭਰਨ ਦੀ ਲੋੜ ਨਹੀਂ। ਜੇਕਰ ਤੁਹਾਡਾ ਕੋਈ ਪ੍ਰੋਡਕਟ ਬ੍ਰਾਂਡ ਬਣ ਸਕਦਾ ਹੈ, ਉਹਦੀ ਪਪੂਲੈਰਿਟੀ ਵੱਧ ਸਕਦੀ ਹੈ, ਤਾਂ ਤੁਸੀਂ ਟ੍ਰੇਡਮਾਰਕ ਲਈ ਅਪਲਾਈ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਇਸ ਚੀਜ਼ ਨੂੰ ਹੋਲਡ ਕਰ ਸਕਦੇ ਹੋ, ਆਪਣੇ ਪੈਸੇ ਬਚਾ ਸਕਦੇ ਹੋ। ਜੇਕਰ ਤੁਸੀਂ ਥਰਡ ਪਾਰਟੀ ਦਾ ਬ੍ਰਾਂਡ ਸੇਲ ਕਰਨਾ ਹੈ ਤਾਂ ਉਸ ਕੇਸ ਦੇ ਵਿੱਚ ਤੁਸੀਂ ਬੋਰਡ ਆਫ ਆਥੋਰਾਈਜੇਸ਼ਨ ਨੂੰ ਅਪਲਾਈ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਸਾਰੇ ਡਾਕੂਮੈਂਟਸ ਤਿਆਰ ਕਰ ਲਓਗੇ ਤਾਂ ਤੁਸੀਂ ਇਹ ਦੇਖਣਾ ਕਿ ਇਸ ਤਰੀਕੇ ਦੇ ਪ੍ਰੋਡਕਟ ਕਿਸ ਪਲੇਟਫਾਰਮ ਤੇ ਜ਼ਿਆਦਾ ਵਿਕਦੇ ਨੇ।
ਕਿਹੜੇ E-commerce platform ਦੇ ਉੱਪਰ ਲੋਕ ਸਿਮਿਲਰ ਪ੍ਰੋਡਕਟ ਲੋਕਾਂ ਨੇ ਪਾਏ ਨੇ ਔਰ ਉਹਨਾਂ ਦੀ ਕਿੰਨੀ ਸੇਲ ਹੋਈ ਆ, ਕਿੰਨੇ ਕਮੈਂਟਸ ਆਏ ਨੇ, ਕਿਸ ਤਰੀਕੇ ਦੇ ਕਮੈਂਟਸ ਨੇ। ਇਸ ਤੋਂ ਤੁਹਾਨੂੰ ਇਹ ਪਤਾ ਚੱਲ ਜਾਏਗਾ ਕਿ ਤੁਹਾਡੇ ਜਿਹੜੇ ਪ੍ਰੋਡਕਟ ਨੇ ਕਿਸ E-commerce platform ਤੇ ਜ਼ਿਆਦਾ ਚੱਲਣਗੇ ਔਰ ਕਿੱਥੇ ਤੁਹਾਨੂੰ ਸੇਲ ਜ਼ਿਆਦਾ ਮਿਲੇਗੀ। ਤੁਸੀਂ ਪਹਿਲਾਂ ਉਸੇ ਹੀ ਸਾਈਟ ਦੇ ਉੱਪਰ ਜਾ ਕੇ ਆਪਣੇ ਆਪ ਨੂੰ ਰਜਿਸਟਰ ਕਰਕੇ ਉੱਥੇ ਹੀ ਪਹਿਲਾਂ ਸੇਲ ਕਰਨੀ ਸ਼ੁਰੂ ਕਰਨੀ ਹੈ। ਮੇਰੀ ਪਰਸਨਲ ਐਕਸਪੀਰੀਅੰਸ ਦੇ ਅਕੋਰਡਿੰਗ ਸਭ ਤੋਂ ਸਸਤੇ ਪ੍ਰੋਡਕਟ ਜੋ ਨੇ ਉਹ ਮੀਸ਼ੋ ਤੇ ਮਿਲਦੇ ਨੇ ਔਰ ਜੇ ਅਸੀਂ ਕੰਪੇਅਰ ਕਰਦੇ ਹਾਂ ਤੇ ਮਾਲਕਾਂ ਨੂੰ ਫਾਇਦਾ ਇਸ ਦਾ ਘੱਟ ਹੁੰਦਾ ਹੈ, ਪਰ ਕਸਟਮਰ ਵਧੀਆ ਪ੍ਰੋਫਿਟ ਲੈ ਜਾਂਦਾ ਇਸ ਚੀਜ਼ ਦੇ ਵਿੱਚ। ਜੇ ਅਸੀਂ ਇਸ ਨੂੰ ਕੰਪੇਅਰ ਕਰਦੇ ਹਾਂ ਫਲਿੱਪਕਾਰਟ ਦੇ ਨਾਲ ਤੇ ਫਲਿੱਪਕਾਰਟ ਦੇ ਜਿਹੜੇ ਪ੍ਰੋਡਕਟ ਨੇ ਮੀਸ਼ੋ ਨਾਲੋਂ ਜ਼ਿਆਦਾ ਮਹਿੰਗੇ ਹੁੰਦੇ ਨੇ ਔਰ ਜੇ ਅਸੀਂ ਫਲਿੱਪਕਾਰਟ ਨੂੰ Amazon ਦੇ ਨਾਲ ਕੰਪੇਅਰ ਕਰਦੇ ਹਾਂ ਤੇ Amazon ਦੇ ਪ੍ਰੋਡਕਟ ਫਲਿੱਪਕਾਰਟ ਨਾਲੋਂ ਵੀ ਜ਼ਿਆਦਾ ਮਹਿੰਗੇ ਹੁੰਦੇ ਨੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੀਸ਼ੋ ਦੇ ਉੱਪਰ ਜਿਹੜੇ ਪ੍ਰੋਡਕਟ ਨੇ ਥੋੜੇ ਸਸਤੇ ਹੁੰਦੇ ਨੇ, ਪਰ ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਹਾਡਾ ਕਸਟਮਰ ਕਿੱਥੇ ਹੈ। ਉਹ ਇੱਕ ਹਾਈ ਕੁਆਲਿਟੀ ਪ੍ਰੋਡਕਟ ਦੇ ਉੱਪਰ ਬਲੀਵ ਕਰਦਾ ਜਾਂ ਇੱਕ ਸਸਤੇ ਪ੍ਰੋਡਕਟ ਤੇ ਕਰਦਾ ਜਾਂ ਫਿਰ ਮੀਡੀਅਮ ਤੇ ਕਰਦਾ। ਜੇ ਉਹ ਮੀਡੀਅਮ ਤੇ ਕਰਦਾ ਤੇ ਤੁਸੀਂ ਫਲਿੱਪਕਾਰਟ ਨੂੰ ਦੇਖ ਸਕਦੇ ਹੋ। ਜੇ ਤੁਸੀਂ ਹਾਈ ਕੁਆਲਿਟੀ ਪ੍ਰੋਡਕਟ ਵੇਚਣਾ ਚਾਹੁੰਦੇ ਹੋ, ਜਿੱਥੇ ਤੁਸੀਂ ਅੱਛਾ ਪੈਸਾ ਕਮਾਉਣਾ ਚਾਹੁੰਦੇ ਹੋ, ਤੁਸੀਂ Amazon ਦੇਖ ਸਕਦੇ ਹੋ। ਪਰ ਇਸ ਦੇ ਵਿੱਚ ਤੁਹਾਨੂੰ ਇੱਕ ਚੀਜ਼ ਦਾ ਧਿਆਨ ਰੱਖਣਾ ਪਏਗਾ, ਉਹ ਹੈ ਕੁਆਲਿਟੀ ਆਫ ਪ੍ਰੋਡਕਟ। ਜਾਂ ਤੇ ਤੁਸੀਂ ਕੁਆਂਟੀਟੀ ਦੇ ਅਕੋਰਡਿੰਗ ਸਸਤੇ ਪ੍ਰੋਡਕਟ ਨੂੰ ਵੇਚ ਸਕਦੇ ਹੋ ਜਾਂ ਫਿਰ ਤੁਸੀਂ ਕੁਆਲਿਟੀ ਦੇ ਅਕੋਰਡਿੰਗ ਘੱਟ ਪ੍ਰੋਡਕਟ ਦੇ ਨਾਲ ਵੀ ਓਨਾ ਹੀ ਪ੍ਰੋਫਿਟ ਕਮਾ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਇਹ ਵੀ ਧਿਆਨ ਰੱਖ ਸਕਦੇ ਹੋ ਕਿ ਕਿਸ ਤਰੀਕੇ ਦੀ ਕੈਟਾਗਰੀ ਦੇ ਪ੍ਰੋਡਕਟ ਕਿਸ ਪਲੇਟਫਾਰਮ ਦੇ ਉੱਪਰ ਜ਼ਿਆਦਾ ਵਿਕਦੇ ਨੇ। ਜਿਸ ਪਲੇਟਫਾਰਮ ਦੇ ਉੱਪਰ ਤੁਹਾਡੇ ਪ੍ਰੋਡਕਟ ਜ਼ਿਆਦਾ ਵਿਕਦੇ ਨੇ, ਤੁਸੀਂ ਉੱਥੇ ਸਾਈਨ ਅਪ ਕਰੋ ਔਰ ਉੱਥੇ ਹੀ ਜ਼ਿਆਦਾ ਤੁਸੀਂ ਆਪਣੀ ਲਿਸਟਿੰਗ ਨੂੰ ਉੱਥੇ ਐਡ ਕਰੋ। ਤੁਸੀਂ ਸਸਤੇ ਪ੍ਰੋਡਕਟ ਜ਼ਿਆਦਾ ਕੁਆਂਟੀਟੀ ਵਿੱਚ ਵੇਚਣਾ ਚਾਹੁੰਦੇ ਹੋ ਤਾਂ ਉਸ ਤਰੀਕੇ ਨਾਲ ਕਰੋ। ਜੇ ਤੁਸੀਂ ਮੀਡੀਅਮ ਲੈਵਲ ਦੀ ਪ੍ਰਾਈਸਿੰਗ ਦੇ ਨਾਲ ਪ੍ਰੋਡਕਟ ਨੂੰ ਵੇਚਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਤਰੀਕੇ ਦੇ ਨਾਲ ਕਰੋ। ਜੇ ਤੁਸੀਂ ਹਾਈ ਕੁਆਲਿਟੀ ਦੇ ਪ੍ਰੋਡਕਟ ਵੇਚਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਸੋਚ ਕੇ ਚੱਲੋ ਕਿ ਸਪੋਜ਼ ਕਰੋ ਕਿ ਤੁਹਾਡੇ 10 ਪ੍ਰੋਡਕਟ ਮਹੀਨੇ 'ਚ ਵਿਕਦੇ ਨੇ, ਪਰ ਸਸਤੇ ਪ੍ਰੋਡਕਟ ਤੁਹਾਡੇ 100 ਵਿਕਦੇ ਨੇ, ਪ੍ਰਾਈਸਿੰਗ ਤੁਹਾਡੀ ਸੇਮ ਆ ਜਾਂਦੀ ਹੈ, ਤੇ ਤੁਸੀਂ ਫੋਕਸ ਕਿਸ ਚੀਜ਼ ਤੇ ਕਰਨਾ ਹੈ, ਸਸਤੇ ਪ੍ਰੋਡਕਟ ਵੇਚਣ ਤੇ ਜਾਂ ਫਿਰ ਕੁਆਲਿਟੀ ਨੂੰ ਮੇਨਟੇਨ ਕਰਕੇ ਵੇਚਣ ਤੇ? ਜਿਵੇਂ ਕਿ ਮੀਸ਼ੋ ਦੇ ਉੱਪਰ ਕੱਪੜਿਆਂ ਦੀ ਸੇਲ ਜ਼ਿਆਦਾ ਹੈ ਜਾਂ ਫਿਰ ਹਲਕੇ ਫੁਲਕੇ ਘਰ ਦੇ ਸਮਾਨ ਦੀ ਸੇਲ ਜ਼ਿਆਦਾ ਹੈ, ਇਸੇ ਤਰ੍ਹਾਂ ਦੇ ਨਾਲ Amazon ਦੇ ਉੱਪਰ ਇਲੈਕਟ੍ਰੋਨਿਕ ਆਈਟਮਸ ਦੀ ਸੇਲ ਜ਼ਿਆਦਾ ਹੈ। Amazon ਤੇ ਇਲੈਕਟ੍ਰੋਨਿਕ ਦਾ ਸਮਾਨ, ਹਾਰਡਵੇਅਰ, ਕਿਚਨ ਮਟੀਰੀਅਲ ਅਤੇ ਬਿਊਟੀ ਪ੍ਰੋਡਕਟਸ ਆਦਿ ਦੀ ਸੇਲ ਜ਼ਿਆਦਾ ਹੈ। ਠੀਕ ਇਸੇ ਤਰ੍ਹਾਂ ਫਲਿੱਪਕਾਰਟ ਤੇ books, wire, mobile phones, covers, dresses ਆਦਿ ਦੀ ਸੇਲ ਜ਼ਿਆਦਾ ਹੈ। ਤੁਹਾਨੂੰ ਜਿਸ ਤਰੀਕੇ ਦੇ ਨਾਲ ਸਹੀ ਲੱਗਦਾ ਹੈ, ਤੁਸੀਂ ਉਸੇ ਤਰੀਕੇ ਨੂੰ ਅਪਣਾ ਕੇ ਆਪਣੇ ਸਹੀ E-commerce platform ਨੂੰ ਚੂਜ਼ ਕਰੋ ਔਰ ਫਿਰ ਉਸ ਦੇ ਉੱਪਰ ਆਪਣਾ ਕੰਮ ਨੂੰ ਸ਼ੁਰੂ ਕਰ ਦਿਓ। ਦੋਸਤੋ, ਇਸ ਤੋਂ ਬਾਅਦ ਵਾਰੀ ਆਉਂਦੀ ਹੈ E-commerce delivery ਤੇ ਲੌਜਿਸਟਿਕ ਸਿਸਟਮ ਨੂੰ ਸਮਝਣ ਦੀ। ਤੁਸੀਂ ਇਹਨਾਂ E-commerce market place ਦੇ ਉੱਪਰ ਦੋ ਤਰੀਕੇ ਦੇ ਨਾਲ ਡੀਲ ਕਰ ਸਕਦੇ ਹੋ। ਇਹਨਾਂ ਦੇ ਫੁੱਲਫਿਲਮੈਂਟ ਸੈਂਟਰਸ ਹੁੰਦੇ ਨੇ, ਜਿੱਥੇ ਕਿ ਸਾਰੇ ਮਾਲ ਨੂੰ ਇਕੱਠਾ ਕਰਕੇ ਰੱਖਿਆ ਜਾਂਦਾ ਹੈ ਤਾਂ ਕਿ ਇੱਕ ਮਾਲ ਦੀ ਨਿਗਰਾਨੀ ਕੀਤੀ ਜਾ ਸਕੇ, ਉਹਦੀ ਕੁਆਲਿਟੀ ਚੈੱਕ ਕੀਤੀ ਜਾ ਸਕੇ ਤੇ ਸਮਾਨ ਨੂੰ ਸਹੀ ਤਰੀਕੇ ਦੇ ਨਾਲ ਤੇਜ਼ ਪ੍ਰੋਸੈਸ ਦੇ ਨਾਲ ਕਸਟਮਰ ਤੱਕ ਪਹੁੰਚਾਇਆ ਜਾ ਸਕੇ। ਕਈ ਸੈਲਰਸ ਸੈਂਟਰ ਤੱਕ ਆਪਣਾ ਸਮਾਨ ਨਹੀਂ ਭੇਜਦੇ, ਉਹ ਸਿੱਧੇ ਹੀ ਡਿਲੀਵਰੀ ਬੁਆਏ ਦੇ ਥਰੂ ਆਪਣੇ ਕਸਟਮਰ ਤੱਕ ਡਾਇਰੈਕਟ ਸਮਾਨ ਨੂੰ ਭੇਜਦੇ ਨੇ। ਕਈ ਐਵੇਂ ਦੇ ਪਲੇਟਫਾਰਮ ਨੇ ਜਿਹੜੇ ਕਿ ਥਰਡ ਪਾਰਟੀ ਲੌਜਿਸਟਿਕ ਦੇ ਥਰੂ ਆਪਣੇ ਪ੍ਰੋਡਕਟਸ ਨੂੰ ਆਪਣੇ ਕਸਟਮਰ ਤੱਕ ਪਹੁੰਚਾਉਂਦੇ ਨੇ। ਮੈਂ ਇਹ ਸਾਰੇ ਡਿਲੀਵਰੀ ਸਿਸਟਮ ਨੂੰ ਤੁਹਾਡੇ ਨਾਲ ਇਸ ਕਰਕੇ ਡਿਸਕਸ ਕਰ ਰਿਹਾ ਕਿ ਤੁਹਾਨੂੰ ਇਹ ਸਮਝ ਆ ਸਕੇ ਕਿ E-commerce ਐਕਚੁਅਲੀ ਦੇ ਵਿੱਚ ਕਿਵੇਂ ਪ੍ਰੋਡਕਟ ਦੀ ਡਿਲੀਵਰੀ ਕਰਦੇ ਨੇ ਔਰ ਇਹ ਸਾਰਾ ਦਾ ਸਾਰਾ ਸਿਸਟਮ ਕਿਸ ਤਰੀਕੇ ਦੇ ਨਾਲ ਚੱਲਦਾ ਹੈ। ਜੇਕਰ ਮੈਂ ਸਿਰਫ Amazon ਦੀ ਗੱਲ ਕਰਾਂ ਤਾਂ Amazon ਦੇ ਵਿੱਚ ਦੋ ਤਰੀਕੇ ਦੇ ਫੁੱਲਫਿਲਮੈਂਟ ਕਰਨ ਵਾਸਤੇ ਤਰੀਕੇ ਨੇ। ਪਹਿਲਾ ਹੈ ਸੈਲਫ ਸ਼ਿਪ, ਦੂਜਾ ਹੈ ਈਜ਼ੀ ਸ਼ਿਪ, ਜੋ ਕਿ ਮਦਦ ਕਰਦੇ ਨੇ ਸੈਲਰ ਨੂੰ ਆਪਣੇ ਪ੍ਰੋਡਕਟ ਕਸਟਮਰ ਤੱਕ ਪਹੁੰਚਾਉਣ ਦੇ ਲਈ। ਦੋਸਤੋ, ਸੈਲਫ ਸ਼ਿਪਿੰਗ ਵਿੱਚ ਸੈਲਰ ਖੁਦ ਹੀ ਆਪਣੀ ਪੈਕਿੰਗ, ਲੇਬਲਿੰਗ ਅਤੇ ਸ਼ਿਪਿੰਗ ਦੀ ਜ਼ਿੰਮੇਵਾਰੀ ਸੰਭਾਲਦਾ ਹੈ ਅਤੇ ਆਪਣੇ ਮਨਪਸੰਦ ਦੇ ਕੋਰੀਅਰ ਦੇ ਨਾਲ ਸ਼ਿਪਿੰਗ ਕਰਾਉਂਦਾ ਹੈ ਤੇ ਆਪਣੇ ਖਰਚੇ ਦੇ ਉੱਪਰ ਕੰਟਰੋਲ ਰੱਖਦਾ ਹੈ। ਇਸ ਦੇ ਨਾਲ ਨਾਲ ਆਪਣੀ ਡਿਲੀਵਰੀ ਦੇ ਉੱਪਰ ਵੀ ਕੰਟਰੋਲ ਰੱਖਦਾ ਹੈ। ਇਸ ਦੇ ਨਾਲ ਜੋ ਡਿਲੀਵਰੀ ਸਪੀਡ ਹੈ, ਉਹ ਸੈਲਰ ਦੀ ਚੋਣ ਤੇ ਡਿਪੈਂਡ ਕਰਦੀ ਹੈ। ਦੂਜੇ ਪਾਸੇ ਜੇ ਅਸੀਂ ਈਜ਼ੀ ਸ਼ਿਪਿੰਗ ਦੀ ਗੱਲ ਕਰਦੇ ਹਾਂ, Amazon ਸਾਰੀ ਚੀਜ਼ਾਂ ਆਪਣੇ ਕੋਲ ਟਰੈਕ ਕਰਕੇ ਰੱਖਦਾ ਹੈ ਔਰ ਸਾਰੀਆਂ ਚੀਜ਼ਾਂ ਆਪਣੇ ਅਕੋਰਡਿੰਗ ਹੀ ਚਲਾਉਂਦਾ ਹੈ। ਸਿਰਫ ਸੈਲਰ ਉਹਨੂੰ ਪੈਕ ਕਰਦਾ ਹੈ, ਪੈਕ ਕਰਨ ਤੋਂ ਬਾਅਦ ਸ਼ਿਪਿੰਗ ਨੂੰ ਦੇ ਦਿੰਦਾ ਹੈ। ਦੋਨੇ ਹੀ ਤਰੀਕੇ ਆਪਣੀ ਆਪਣੀ ਜਗ੍ਹਾ ਦੇ ਉੱਪਰ ਸਹੀ ਨੇ। ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਹਾਡੇ ਪ੍ਰੋਡਕਟ ਦੇ ਲਈ ਕਿਹੜਾ ਸ਼ਿਪਿੰਗ ਮੈਥਡ ਠੀਕ ਹੈ, ਤਾਂ ਕਿ ਤੁਹਾਡਾ ਪ੍ਰੋਡਕਟ ਕਸਟਮਰ ਤੱਕ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਦੇ ਉੱਪਰ ਪਹੁੰਚ ਸਕੇ। ਤੁਸੀਂ ਇਸ ਦੇ ਵਿੱਚ ਦੋ ਚੀਜ਼ਾਂ ਦੇ ਉੱਪਰ ਖੇਲ ਸਕਦੇ ਹੋ। ਇਸ ਦੇ ਵਿੱਚ ਸਭ ਤੋਂ ਪਹਿਲਾ ਪੁਆਇੰਟ ਆਉਂਦਾ ਕਿ ਤੁਸੀਂ ਆਪਣੀ ਕੁਆਲਿਟੀ ਤੇ ਕੰਮ ਕਰੋ। ਤੁਹਾਡਾ ਪ੍ਰੋਡਕਟ ਦੀ ਕੁਆਲਿਟੀ ਇੰਨੀ ਕੁ ਵਧੀਆ ਹੋਵੇ ਕਿ ਲੋਕ ਮਹਿੰਗਾ ਪ੍ਰੋਡਕਟ ਲੈਣ ਦੇ ਲਈ ਵੀ ਤੁਹਾਨੂੰ ਅਪਰੋਚ ਕਰਨ। ਦੂਸਰੀ ਚੀਜ਼ ਆਉਂਦੀ ਹੈ ਇਹਦੇ ਵਿੱਚ ਕੁਆਂਟੀਟੀ। ਜਾਂ ਤੁਹਾਡੀ ਕੁਆਂਟੀਟੀ ਇੰਨੀ ਕੁ ਜ਼ਿਆਦਾ ਹੋਵੇ ਕਿ ਤੁਹਾਨੂੰ ਇਹ ਪਤਾ ਹੀ ਨਾ ਲੱਗੇ ਕਿ ਤੁਸੀਂ ਅੱਜ ਸੇਲ ਵਧਾਉਣ ਦੇ ਲਈ ਕੁਆਂਟੀਟੀ ਦੇ ਨਾਲ ਖੇਲ ਗਏ। ਤੁਹਾਡੇ ਪ੍ਰਾਈਸ ਦਾ ਤੁਹਾਨੂੰ ਕੋਈ ਨਹੀਂ ਪਤਾ, ਲੇਕਿਨ ਕੁਆਂਟੀਟੀ ਲੱਖਾਂ ਦੇ ਵਿੱਚ ਚਲੇਗੀ, ਤੁਹਾਡੇ ਆਰਡਰ ਲੱਖਾਂ ਦੇ ਵਿੱਚ ਚਲੇ ਗਏ ਔਰ ਤੁਹਾਡੀ ਜਿਹੜੀ ਸੇਲ ਆ ਉਹ ਆਪਣੇ ਆਪ ਤੁਹਾਡੀ ਜਿਹੜੀ ਹੈ ਕਰੋੜਾਂ ਦੇ ਵਿੱਚ ਚਲੀ ਜਾਏਗੀ। ਇਸ ਲਈ ਪਲੇਟਫਾਰਮ ਦੇ ਨਾਲ ਡੀਲ ਕਰਦੇ ਹੋਏ ਤੁਸੀਂ ਆਪਣੀਆਂ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੋ, ਤਾਂ ਕਿ ਤੁਹਾਨੂੰ ਬਾਅਦ ਵਿੱਚ ਨਾ ਪਛਤਾਉਣਾ ਪਏ ਕਿ ਤੁਸੀਂ ਗਲਤ ਪਲੇਟਫਾਰਮ ਦੇ ਨਾਲ ਜੁੜ ਗਏ ਹੋ। ਪਹਿਲਾਂ ਤਾਂ ਉਹਦੀ ਸ਼ਿਪਿੰਗ ਕੋਸਟਿੰਗ ਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੋ, ਤੁਹਾਨੂੰ ਕਿੰਨਾ ਪਰਸੈਂਟ ਪਲੇਟਫਾਰਮ ਨੂੰ ਦੇਣਾ ਪੈ ਰਿਹਾ ਉਹ ਸਮਝੋ, ਔਰ ਤੁਹਾਡੀ ROI ਕਿੰਨੀ ਨਿਕਲ ਰਹੀ ਹੈ ਉਸ ਪ੍ਰੋਡਕਟ ਦੇ ਪਿੱਛੇ ਉਹਨੂੰ ਸਮਝੋ। ਉਸ ਤੋਂ ਬਾਅਦ ਤੁਸੀਂ ਇਹ ਵੀ ਦੇਖਣਾ ਕਿ ਰਿਟਰਨ ਜਿਹੜੇ ਪ੍ਰੋਡਕਟ ਹੋ ਰਹੇ ਨੇ ਉਹਦੇ ਵਿੱਚ ਤੁਹਾਡੀ ਕਿੰਨੀ ਕੋਸਟਿੰਗ ਜਾ ਰਹੀ ਹੈ, ਔਰ ਓਵਰਆਲ ਜੇ ਅਸੀਂ ਪ੍ਰੋਫਿਟ ਦੀ ਗੱਲ ਕਰਦੇ ਹਾਂ ਤੇ ਤੁਹਾਡੇ ਕੋਲ ਓਵਰਆਲ ਪ੍ਰੋਫਿਟ ਕਿੰਨਾ ਬਚ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਹੋਣ ਤੋਂ ਬਾਅਦ ਆਪਾਂ ਸਪੋਜ਼ ਕਰਦੇ ਹਾਂ ਕਿ 100 ਪ੍ਰੋਡਕਟਾਂ ਦੀ ਡਿਲੀਵਰੀ ਕੀਤੀ, 100 ਦੇ ਵਿੱਚੋਂ 10 ਪ੍ਰੋਡਕਟ ਜੇ ਸਾਡੇ ਕੋਲ ਵਾਪਸ ਆਉਂਦੇ ਨੇ ਕਿਸੇ ਵੀ ਪਲੇਟਫਾਰਮ ਤੇ, ਤੇ ਉਹਨਾਂ ਦੀ ਕੋਸਟਿੰਗ ਕਿੰਨੀ ਨਿਕਲ ਕੇ ਆਉਂਦੀ ਹੈ, ਉਹਨੂੰ ਵੀ ਤੁਸੀਂ ਆਪਣੇ ਐਕਸਪੈਂਸ ਦੇ ਵਿੱਚ ਪਾਓ। ਫਿਰ ਤੁਹਾਨੂੰ ਇੱਕ ROI model ਬਣਾਓ ਆਪਣਾ, ਜਿਹਦੇ ਉੱਪਰ ਤੁਸੀਂ ਦੇਖੋ ਕਿ ਤੁਹਾਡੀ ਇਨਵੈਸਟਮੈਂਟ ਕਿੰਨੀ ਹੋਈ, ਤੁਹਾਡੀ ਮੈਨ ਪਾਵਰ ਕਿੰਨੀ ਲੱਗੀ ਔਰ ਰਿਟਰਨ ਦੇ ਵਿੱਚ ਤੁਹਾਡੇ ਕੋਲ ਕੀ ਆਇਆ, ਔਰ ਕਿਹੜਾ ਪਲੇਟਫਾਰਮ ਇਹਨਾਂ ਸਾਰੀਆਂ ਚੀਜ਼ਾਂ ਦੇ ਅਕੋਰਡਿੰਗ ਚੱਲ ਕੇ ਤੁਹਾਨੂੰ ਪ੍ਰੋਫਿਟ ਦੇ ਵਿੱਚ ਲੈ ਕੇ ਆਉਂਦਾ ਹੈ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਮੇਨ ਮੇਨ ਪਹਿਲੂ E-commerce ਪਲੇਟਫਾਰਮ ਤੇ ਕਿਵੇਂ ਬਿਜ਼ਨਸ ਸ਼ੁਰੂ ਕਰਨਾ ਹੈ, ਉਹਨੂੰ ਕਿਵੇਂ ਅੱਗੇ ਵੱਡੇ ਲੈਵਲ ਤੇ ਬਣਾਉਣਾ ਹੈ, ਇਹ ਸਾਰਾ ਮੈਂ ਤੁਹਾਨੂੰ ਦੱਸ ਦਿੱਤਾ ਹੈ।
ਪਰ ਇਸ ਦੇ ਵਿੱਚ ਜੇ ਤੁਹਾਨੂੰ ਕਿਸੇ ਵੀ ਚੀਜ਼ ਦੇ ਵਿੱਚ ਦਿੱਕਤ ਆ ਰਹੀ ਹੈ, ਤੁਹਾਨੂੰ ਨਹੀਂ ਸਮਝ ਆ ਰਹੀ, ਤੁਸੀਂ ਕੋਈ ਪੁਆਇੰਟ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ, ਤਾਂ ਮੈਨੂੰ ਕਮੈਂਟ ਕਰਕੇ ਦੱਸੋ, ਮੈਂ ਉਸ ਦੇ ਉੱਪਰ ਤੁਹਾਨੂੰ ਆਨਸਰ ਵੀ ਕਰੂੰਗਾ। ਔਰ ਇਹਦੇ ਨਾਲ ਨਾਲ ਜੇ ਮੈਨੂੰ ਲੱਗੇਗਾ ਕਿ ਇੰਪੋਰਟੈਂਟ ਪੁਆਇੰਟ ਹੈ ਜਿਹੜਾ ਇਸ ਵੀਡੀਓ 'ਚ ਕਵਰ ਨਹੀਂ ਹੋ ਪਾਇਆ, ਤਾਂ ਮੈਂ ਇੱਕ ਨਵੀਂ ਹੋਰ ਵੀਡੀਓ ਬਣਾਉਂਗਾ ਤਾਂ ਕਿ ਤੁਸੀਂ ਆਪਣੇ ਬਿਜ਼ਨਸ ਨੂੰ ਜਲਦੀ ਤੋਂ ਜਲਦੀ ਸਟਾਰਟ ਕਰ ਪਾਓ ਤੇ ਨਾਲ ਨਾਲ ਤੁਸੀਂ ਆਪਣੇ E-commerce business ਨੂੰ ਸ਼ੁਰੂ ਕਰਕੇ ਨੈਕਸਟ ਲੈਵਲ ਤੱਕ ਲੈ ਜਾ ਸਕੋ। ਅੱਜ ਦੀ ਇਸ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.